ਸਤਿ ਸ਼੍ਰੀ ਅਕਾਲ, Live Punjabi ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, ਤੁਹਾਡੀ ਮੁਲਾਕਾਤ ਅੱਜ ਅਸੀਂ ਨਿੱਕਾ ਜੈਲਦਾਰ ਦੇ ਵਿੱਚ ਛੋਟੇ ਬੱਚੇ ਦਾ ਰੋਲ ਅਦਾ ਕਰਨ ਵਾਲੇ ਅੰਸ਼ ਤੇਜਪਾਲ ਨਾਲ ਕਰਵਾਉਣ ਜਾ ਰਹੇ ਹਾਂ। ਅੰਸ਼ ਜੀ, ਸਵਾਗਤ ਹੈ Live Punjabi ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੰਸ਼ ਜੀ, ਜਿਸ ਤਰ੍ਹਾਂ ਹੀ ਸ਼ੁਰੂਆਤ ਕੀਤੀ, ਜਦੋਂ ਅਸੀਂ ਵੀ ਨਿੱਕਾ ਜੈਲਦਾਰ ਵੇਖੀ ਸੀ ਹਨਾ, ਤਾਂ ਸਭ ਤੋਂ ਵੱਧ ਜਿਹੜਾ ਤੁਹਾਨੂੰ ਪਸੰਦ ਕੀਤਾ ਗਿਆ ਉਸ ਫਿਲਮ ਦੇ ਵਿੱਚ, ਚਲੋ ਹੀਰੋ ਹੀਰੋਇਨ ਨੂੰ ਤਾਂ ਕਰਨਾ ਹੀ ਹੁੰਦਾ, ਤਾਂ ਤੁਹਾਡੀ ਵੀ ਪਰਫਾਰਮੈਂਸ ਬਹੁਤ ਵਧੀਆ ਸੀ। ਤਾਂ ਮੈਂ ਚਾਹਾਂਗਾ ਕਿ ਸ਼ੁਰੂਆਤ ਦੇ ਵਿੱਚ ਤੁਸੀਂ ਉਸ ਫਿਲਮ ਦਾ ਜਿਹੜਾ ਡਾਇਲੋਗ ਸੀ ਉਹ ਸੁਣਾ ਦਿਓ।
ਉਹ ਮੈਂ ਨਹੀਂ ਜਾਂਦਾ, ਤੁਹਾਡੀ ਬੁੜੀ ਤਾਂ ਛੋਟਾ ਵੱਡਾ ਵੀ ਨਹੀਂ ਦੇਖਦੀ, ਕੀ ਬੰਦਾ ਨਹੀਂ ਚਿੱਤੜ।
ਤਾਂ ਅੰਸ਼ ਜੀ, ਕਿਸ ਤਰ੍ਹਾਂ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ ਤੁਹਾਡੀ ਮੂਵੀਜ਼ ਦੇ ਵਿੱਚ ਜਾਣ ਦੀ?
ਸਾਡੇ ਸਕੂਲ ਵਾਲਿਆਂ ਨੇ ਆਡੀਸ਼ਨ ਰੱਖਿਆ ਸੀਗਾ ਇੰਡੀਆ ਬੈਸਟ ਡਰਾਮੇਬਾਜ਼ ਦਾ, ਅਤੇ ਮੈਂ ਉਹਦੇ ਵਿੱਚ ਪਾਰਟੀਸਪੇਟ ਕੀਤਾ। ਮੈਂ ਫਸਟ ਰਾਊਂਡ ਦੇ ਵਿੱਚ ਸਿਲੈਕਟ ਹੋ ਗਿਆ। ਸੈਕਿੰਡ ਰਾਊਂਡ ਦਿੱਲੀ ਦੇ ਵਿੱਚ ਸੀਗਾ, ਮੈਂ ਉਹਦੇ ਲਈ ਵੀ ਸਿਲੈਕਟ ਹੋ ਗਿਆ ਸੀਗਾ। ਮੈਂ ਦਿੱਲੀ ਗਿਆ, ਸਾਡੇ ਕੋਲ ਕੋਈ ਫਨੀ ਸਕ੍ਰਿਪਟ ਨਹੀਂ ਸੀਗੀ, ਤਾਂ ਉੱਥੋਂ ਮੈਂ ਰਿਜੈਕਟ ਹੋ ਗਿਆ ਸੀਗਾ।
ਤਾਂ ਜਦੋਂ ਫਿਰ ਰਿਜੈਕਟ ਹੁੰਦੇ ਹੋ ਤਾਂ ਕਿੰਨੀ ਕੁ ਮਾਯੂਸ ਹੁੰਦੇ ਹੋ ਘਰ ਆਣ ਕੇ?
ਨਹੀਂ, ਮਾਯੂਸ ਨਹੀਂ ਸੀਗਾ, because ਮੈਂ ਆਪਣਾ 100% ਦਿੱਤਾ ਸੀਗਾ। ਮੈਂ ਤਾਂ ਬਹੁਤ ਮਿਹਨਤ ਵੀ ਕੀਤੀ ਸੀਗੀ ਅਤੇ ਉਹ ਸਕ੍ਰਿਪਟ ਕਰਕੇ ਰਹਿ ਗਏ ਸੀਗੇ। ਅਤੇ ਉਸ ਤੋਂ ਬਾਅਦ ਮੈਂ ਹਾਂ ਇੱਕ ਗੱਲ ਠਾਣੀ ਸੀਗੀ ਕਿ ਮੈਂ ਮਤਲਬ ਕਿ ਮੂਵੀਜ਼ ਦੇ ਵਿੱਚ ਜਾਣਾ, ਮੈਂ ਐਕਟਿੰਗ ਸਿੱਖਣੀ ਹੈ। ਤਾਂ ਉਸ ਤੋਂ ਬਾਅਦ ਮੈਂ ਐਕਟਿੰਗ ਦੇ ਵਿੱਚ ਪੂਰਾ ਪਾਰਟੀਸਪੇਟ ਕੀਤਾ ਸੀ।
ਤਾਂ ਨਿੱਕਾ ਜੈਲਦਾਰ ਦੇ ਨਾਲ ਨਾਲ ਹੁਣ ਤੱਕ ਕਿੰਨੀਆਂ ਮੂਵੀਜ਼ ਕਰ ਚੁੱਕੇ ਹੋ?
ਨਿੱਕਾ ਜੈਲਦਾਰ ਦੇ ਨਾਲ ਨਾਲ ਮੈਂ 20 to 21 film ਕਰ ਚੁੱਕਾ।
ਨਾਮ ਦੱਸ ਦਿਓ।
ਲਵ ਪੰਜਾਬ, ਨਿੱਕਾ ਜੈਲਦਾਰ 1, ਨਿੱਕਾ ਜੈਲਦਾਰ 2, ਨਿੱਕਾ ਜੈਲਦਾਰ 3, ਸਰਗੀ ਫਿਰੰਗੀ ਹਰਜੀਤਾ, ਕਿਸਮਤ, ਨਾਡੂ ਖਾਂ, ਊੜਾ ਐੜਾ, ਅੜਬ ਮੁਟਿਆਰਾਂ, ਗੁੱਡੀਆਂ ਪਟੋਲੇ, ਮੈਂ ਮਾਂ ਦਾ ਕਰਜ਼ਾ Song ਕੀਤਾ, ਇੱਕ ਐਡ ਕੀਤੀ ਹੈ, ਦੋ ਗਾਣੇ ਕੀਤੇ ਨੇ, ਇੱਕ ਸੀਰੀਅਲ ਕੀਤਾ।
ਤਾਂ ਅੰਸ਼ ਜੀ, ਜਿਸ ਤਰ੍ਹਾਂ ਤੁਹਾਡੇ ਫਾਦਰ ਪੁਲਿਸ 'ਚ, ਚਾਚਾ ਜੀ ਪੁਲਿਸ 'ਚ, ਮਦਰ ਗੌਰਮੈਂਟ ਜੋਬ ਕਰਦੇ ਆ, ਫਿਰ ਤੁਹਾਨੂੰ ਇਹ ਸ਼ੌਂਕ ਕਿਸ ਤਰ੍ਹਾਂ ਪੈਦਾ ਹੁੰਦਾ ਹੈ?
ਐਕਚੁਅਲੀ ਮੈਂ ਛੋਟੇ ਹੁੰਦੇ ਮੇਰਾ ਸ਼ੌਂਕ ਸੀਗਾ ਮੈਂ ਮਤਲਬ ਕਿ ਐਕਟਿੰਗ ਦੇ ਵਿੱਚ ਜਾਵਾਂ। ਮੈਂ ਜਦੋਂ ਵੀ ਮੇਰੇ ਕੋਈ ਰਿਸ਼ਤੇਦਾਰ ਘਰੇ ਆਉਂਦਾ ਸੀਗਾ, ਮੈਂ ਉਹਨਾਂ ਦੀ ਨਕਲਾਂ ਕਰਦਾ ਹੁੰਦਾ ਸੀਗਾ, ਆਪਣੀ ਤਾਈ ਦੀਆਂ, ਆਪਣੀ ਮਾਸੀ ਦੀਆਂ। ਤਾਂ ਉਹਨਾਂ ਦੀ ਮੈਂ ਐਕਟਿੰਗ ਕਰ ਕਰਕੇ ਕੁਛ ਗੁਣ ਉਹਨਾਂ ਤੋਂ ਵੀ ਲੈ ਲਏ ਅਤੇ ਕੁਝ ਮੈਂ ਐਕਟਿੰਗ ਸਿੱਖੀ ਸੀ।
ਤਾਂ ਐਕਟਿੰਗ ਤੁਸੀਂ ਕਿਹਦੇ ਕੋਲੋਂ ਸਿੱਖੀ ਹੈ ਔਰ ਕਿੰਨਾ ਸਮਾਂ ਤੁਸੀਂ ਉੱਥੇ ਲਗਾਇਆ?
ਮੈਂ ਐਕਟਿੰਗ ਸੁਦੇਸ਼ ਵਿੰਕਲ ਸਰ ਕੋਲ ਸਿੱਖੀ ਹੈ। ਮੈਂ 1 to 2 years ਮੈਂ ਉੱਥੇ ਲਾਏ ਨੇ।
ਤਾਂ ਹੁਣ ਫਿਰ ਤੁਸੀਂ ਜਿਹੜੀ ਪ੍ਰੈਕਟਿਸ ਉਹ ਘਰ ਹੀ ਕਰਦੇ ਹੋ?
ਹਾਂਜੀ, ਇੱਕ ਜਿਹੜੇ ਸਕਿੱਲਸ ਹੁੰਦੇ ਨੇ, ਸਕਿੱਲਸ ਸਿੱਖ ਲਏ ਨਾ, ਬੰਦਾ ਪ੍ਰੈਕਟਿਸ ਕਰੇ, ਉਹ ਕਿਤੇ ਨਹੀਂ ਜਾਂਦਾ। ਅਤੇ ਮੈਂ ਆਪਣੇ ਕਮਰੇ ਦੇ ਵਿੱਚ ਕੁੰਡੀ ਲਗਾ ਕੇ ਸ਼ੀਸ਼ੇ ਦੇ ਅੱਗੇ ਰੋਜ਼ ਪ੍ਰੈਕਟਿਸ ਕਰਦਾ ਅਤੇ ਵੱਖਰੇ ਵੱਖਰੇ ਡਾਇਲੋਗਸ ਦੀ ਵੀਡੀਓ ਵੀ ਬਣਾ ਲੈਂਦਾ ਆਪਣੇ ਫੋਨ ਦੇ ਵਿੱਚ।
ਤਾਂ ਫਿਰ ਪੜ੍ਹਾਈ ਨੂੰ ਕਿੰਨਾ ਸਮਾਂ ਦਿੰਦੇ ਹੋ ਔਰ ਆਪਣੇ ਇਸ ਪ੍ਰੋਫੈਸ਼ਨ ਨੂੰ ਕਿੰਨਾ ਸਮਾਂ ਦਿੰਦੇ ਹੋ?
ਐਕਚੁਅਲੀ ਮੈਂ ਜਿਹੜੀ ਐਕਟਿੰਗ ਦੀ ਪ੍ਰੈਕਟਿਸ ਕਰਦਾ ਉਹ 1 to 2 hour ਕਰ ਲੈਂਦਾ, ਬਾਕੀ ਸਾਰਾ ਦਿਨ ਪੜ੍ਹਾਈ।
ਤਾਂ ਜੇਕਰ ਪੜ੍ਹਾਈ ਦੀ ਤੁਹਾਡੀ ਗੱਲ ਕੀਤੀ ਜਾਵੇ ਤਾਂ ਪੜ੍ਹਾਈ ਦੇ ਵਿੱਚ ਕੀ ਕਰਨਾ ਚਾਹੁੰਦੇ ਹੋ?
ਮੈਂ ਪੜ੍ਹਾਈ ਦੇ ਵਿੱਚ ਨੈਸ਼ਨਲ ਡਰਾਮਾ ਸਕੂਲ ਹੈਗਾ ਦਿੱਲੀ ਦੇ ਵਿੱਚ, ਮੈਂ ਉੱਥੋਂ ਡਿਗਰੀ ਕਰਨਾ ਚਾਹੁੰਦਾ, because ਕਿ ਮੈਂ ਕੁਛ ਨਾ ਕੁਛ ਸਿੱਖਣਾ ਚਾਹੁੰਦਾ ਐਕਟਿੰਗ ਦੇ ਵਿੱਚ, ਕਿ ਮੈਂ ਆਪਣੀ ਜਿੰਨੀਆਂ ਵੀ ਵਿੱਚ ਮੇਰੇ ਕਮੀਆਂ ਨੇ, ਮੈਂ ਹਰ ਇੱਕ ਕਮੀ ਆਪਣੀ ਦੂਰ ਕਰ ਸਕਾਂ।
ਤਾਂ ਜੇਕਰ ਗੱਲ ਅੰਸ਼ ਦੀ ਫੇਵਰੇਟ ਮੂਵੀ ਦੀ ਕੀਤੀ ਜਾਵੇ, ਹੁਣ ਤੱਕ ਤੁਸੀਂ 20 21 ਜਿਸ ਤਰ੍ਹਾਂ ਦੱਸਿਆ ਮੂਵੀਜ਼ ਹੁਣ ਤੱਕ ਕਰ ਚੁੱਕੇ ਹੋ, ਤਾਂ ਇਹਨਾਂ ਦੇ ਵਿੱਚ ਤੁਹਾਡੀ ਫੇਵਰੇਟ ਮੂਵੀ ਕਿਹੜੀ ਹੈ?
ਮੇਰੀ ਸਭ ਤੋਂ ਪਹਿਲੀ ਮੂਵੀ ਫੇਵਰੇਟ ਜਿਹੜੀ ਆ ਉਹ ਹੈ ਨਿੱਕਾ ਜੈਲਦਾਰ, ਜਿਹਦੇ ਕਰਕੇ ਮੈਨੂੰ ਇੰਨੇ ਲੋਕ ਜਾਣਦੇ ਨੇ। ਅਤੇ ਦੂਜੀ ਜਿਹੜੀ ਮੇਰੀ ਫੇਵਰੇਟ ਮੂਵੀ ਹੈ ਉਹ ਆ ਊੜਾ ਐੜਾ, because ਉਹ ਮੇਰੀ ਮਾਂ ਬੋਲੀ 'ਤੇ ਬਣੀ ਹੈ ਅਤੇ ਮੈਂ ਆਪਣੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦਾ।
ਤਾਂ ਅੰਸ਼, ਫਿਰ ਜਦੋਂ ਤੁਸੀਂ ਸ਼ੂਟਿੰਗ 'ਤੇ ਜਾਂਦੇ ਹੋ, ਫਿਰ ਪਰਿਵਾਰ ਦੀ ਕਿੰਨੀ ਕੁ ਯਾਦ ਆਉਂਦੀ ਹੈ, ਮਾਂ ਦੀਆਂ ਰੋਟੀਆਂ ਦੀ ਕਿੰਨੀ ਕੁ ਯਾਦ ਆਉਂਦੀ ਹੈ?
ਐਕਚੁਅਲੀ ਜਦੋਂ ਵੀ ਮੈਂ ਕਿਸੇ ਸ਼ੂਟ 'ਤੇ ਜਾਂਦਾ, ਮੇਰੇ ਕੋਈ ਵੀ ਫੈਮਿਲੀ ਮੈਂਬਰ 'ਚੋਂ ਇੱਕ ਨਾ ਇੱਕ ਜਣਾ ਕੋਈ ਨਾ ਕੋਈ ਮੇਰੇ ਨਾਲ ਹੀ ਜਾਂਦਾ। ਅਤੇ ਰਹੀ ਗੱਲ ਯਾਦ ਕਰਨ ਦੀ, ਮੈਂ ਆਪਣੇ ਪੇਰੈਂਟਸ ਦੇ ਨਾਲ ਵੀਡੀਓ ਕਾਲ 'ਤੇ ਗੱਲ ਕਰ ਲੈਂਦਾ, ਫਿਰ ਨਹੀਂ ਯਾਦ ਆਉਂਦੀ।
ਤਾਂ ਅੰਸ਼, ਫਿਰ ਜਦੋਂ ਤੁਸੀਂ ਉੱਥੇ ਸ਼ੂਟਿੰਗ 'ਤੇ ਹੁੰਦੇ ਹੋ ਤਾਂ ਕਿੰਨਾ ਕੁ ਪਿਆਰ ਮਿਲਦਾ ਹੈ? ਔਰ ਜੇਕਰ ਗੱਲ ਤੁਹਾਡੀ ਟਿਊਨਿੰਗ ਦੀ ਕੀਤੀ ਜਾਵੇ ਤਾਂ ਸਭ ਤੋਂ ਵੱਧ ਟਿਊਨਿੰਗ ਉੱਥੇ ਕਿਹਦੇ ਨਾਲ ਹੁੰਦੀ ਹੈ?
ਐਕਚੁਅਲੀ ਮੈਂ ਬਹੁਤ ਮੂਵੀਜ਼ ਕੀਤੀਆਂ ਨੇ, ਉਹਦੇ ਵਿੱਚ ਮੈਨੂੰ ਸਾਰਿਆਂ ਨੇ ਆਪਣੇ ਬੱਚੇ ਵਾਂਗ ਰੱਖਿਆ ਉੱਥੇ। ਇੱਕ ਜਿਹੜੀ ਮੂਵੀ ਦਾ ਸੈੱਟ ਹੁੰਦਾ ਨਾ, ਉਹ ਐਕਚੁਅਲੀ ਫੈਮਿਲੀ ਵਾਂਗ ਰਹਿੰਦਾ। ਤਾਂ ਮੈਂ ਬਹੁਤ Jagdeep sir, Simarjeet sir, Kaku sir, Ammy Virk sir, ਮੈਂ ਸਾਰਿਆਂ ਨੇ ਐਕਚੁਅਲੀ ਮੈਨੂੰ ਸਾਰੇ ਆਪਣੇ ਬੱਚੇ ਵਾਂਗ ਸਮਝਦੇ ਸੀਗੇ। ਮੈਂ ਉਹਨਾਂ ਨਾਲ ਬਹੁਤ ਮਜ਼ੇ ਕੀਤੇ ਨੇ ਸੈੱਟ 'ਤੇ ਅਤੇ ਬਹੁਤ ਮਜ਼ਾ ਆਉਂਦਾ ਜਦ ਮੈਂ ਕਿਸੇ ਸ਼ੂਟ 'ਤੇ ਜਾਂਦਾ।
ਤਾਂ ਜਿਸ ਤਰ੍ਹਾਂ ਅਸੀਂ ਜਦੋਂ ਕਿਸਮਤ ਮੂਵੀ ਦੇਖਦੇ ਹਾਂ, ਹੈ ਨਾ, ਤੁਸੀਂ ਉਹ ਨੀਚੇ ਉਹ ਕ੍ਰਿਕਟ ਖੇਡਣ ਦੇ ਹੁੰਦੇ ਹੋ, ਤਾਂ ਉਹਦਾ ਮੈਂ ਚਾਹਾਂਗਾ ਕਿ ਉਹਦੇ ਵਿੱਚ ਜਿਹੜਾ ਤੁਸੀਂ ਉਹ ਡਾਇਲੋਗ ਬੋਲਿਆ ਸੀ, ਹੈ ਨਾ, ਉਹ ਸੁਣਾ ਦਿਓ।
ਉਹ ਨਿੱਕੇ ਵਾਲੀ ਨਾ ਮੇਰੀ ਹੈ,
ਇੱਕ ਮਿੰਟ, ਇੱਕ ਮਿੰਟ।
ਉਹ ਨਿੱਕੀ ਵਾਲੀ ਮੇਰੀ ਹੈ।
ਤਾਂ ਅੰਸ਼, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਪੰਜਾਬੀ ਮੂਵੀਜ਼ ਹੀ ਕਰੋਗੇ ਜਾਂ ਹਿੰਦੀ ਮੂਵੀਜ਼ ਦੇ ਵਿੱਚ ਵੀ ਜਾਣ ਦਾ ਤੁਹਾਡਾ ਮੂਡ ਹੈ?
ਮੈਂ ਹਿੰਦੀ ਮੂਵੀ ਦੇ ਵਿੱਚ ਵੀ ਆਪਣਾ ਰੋਲ ਦਿੱਤਾ ਆ, because like ਮੈਂ ਜਿਹੜੀ ਹਿੰਦੀ ਮੂਵੀ ਫਿਰੰਗੀ ਕੀਤੀ ਆ ਕਪਿਲ ਸ਼ਰਮਾ ਸਰ ਦੇ ਨਾਲ, ਉੱਥੇ ਮੈਂ ਉਸ ਸੈੱਟ 'ਤੇ ਮੈਂ 6 ਮਹੀਨੇ ਰਿਹਾ ਸੀਗਾ। ਹਾਂਜੀ।
ਤਾਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਹਿੰਦੀ ਮੂਵੀ ਦਾ? ਕਿਉਂਕਿ ਜ਼ਿਆਦਾ ਤੁਸੀਂ ਜਿਹੜੀਆਂ ਨੇ ਉਹ ਪੰਜਾਬੀ ਮੂਵੀਜ਼ ਕੀਤੀ ਆ, ਹਿੰਦੀ ਇੱਕ ਹੀ ਮੂਵੀ ਕੀਤੀ ਆ, ਕੀ ਫਰਕ ਕੀ ਤੁਹਾਨੂੰ ਲੱਗਾ ਉਹਨਾਂ ਦੋਨਾਂ ਵਿੱਚ?
ਐਕਚੁਅਲੀ ਹਿੰਦੀ ਦੇ ਵਿੱਚ ਮੈਨੂੰ ਬਹੁਤ ਕੁਝ ਸਿੱਖਣ ਨੂੰ ਵੀ ਮਿਲਿਆ, ਪੰਜਾਬੀ ਦੇ ਵਿੱਚ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਇਕੁਅਲ ਹੀ ਨੇ, ਲੈਂਗੁਏਜਿਸ ਦਾ ਫਰਕ ਹੈ ਬਸ।
ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕਿਹੜੀ ਮੂਵੀ ਆ ਰਹੀ ਹੈ?
ਆਉਣ ਵਾਲੇ ਸਮੇਂ ਦੇ ਵਿੱਚ ਮੇਰੀ ਕੁਲਚੇ ਛੋਲੇ, ਕਰ ਲਾ ਮੁੜ ਮੜਈਆਂ, ਦਾਸਤਾਨ ਸਰਹੰਦ ਅਤੇ ਇੱਕ ਅਪਕਮਿੰਗ Song ਆ ਰਿਹਾ।
ਅੰਸ਼, ਤੁਸੀਂ ਬਹੁਤ ਮੂਵੀਜ਼ ਕੀਤੀਆਂ ਨੇ, ਜੇਕਰ ਗੱਲ ਤੁਹਾਡੇ ਕਿਸੇ ਇੱਕ ਮੂਵੀ ਦੀ ਕੀਤੀ ਜਾਵੇ ਕਿ ਉਸ ਮੂਵੀ ਦੇ ਵਿੱਚ ਜਿਹੜਾ ਹੈ ਤੁਹਾਨੂੰ ਥੋੜ੍ਹੀ ਸਟਰਗਲ ਕਰਨੀ ਪਈ ਹੋਵੇ ਜਾਂ ਡਾਇਲੋਗ ਜਿਹੜੇ ਆ ਉਹਦੇ ਵਿੱਚ ਬੋਲਣ ਦੇ ਵਿੱਚ ਪਰੇਸ਼ਾਨੀ ਹੋਈ ਹੋਵੇ।
ਨਹੀਂ, ਪਰੇਸ਼ਾਨੀ ਤਾਂ ਨਹੀਂ ਆਈ, ਪਰ ਸਟਰਗਲ ਜ਼ਰੂਰ ਕੀਤਾ। ਜਦੋਂ ਅਸੀਂ ਫਿਰੰਗੀ ਫਿਲਮ ਕੀਤੀ ਆ, ਉਹ ਦਰਿਆ ਦੇ ਕੰਢੇ 'ਤੇ ਸਾਰਾ ਸੈੱਟ ਬਣਿਆ ਹੋਇਆ ਸੀਗਾ ਕਪਿਲ ਸ਼ਰਮਾ ਜੀ ਦਾ। ਤਾਂ ਉਹ ਸਾਰੇ ਸੈੱਟ 'ਤੇ ਇੰਨੀ ਠੰਡ ਹੁੰਦੀ ਸੀਗੀ ਰਾਤ, ਕਈ ਕਈ ਵਾਰ ਤਾਂ ਸਾਰੀ ਰਾਤ ਸਾਰੀ ਸਵੇਰ ਉੱਥੇ ਸ਼ੂਟ ਕਰਨੀ ਪੈਂਦੀ ਸੀਗੀ। ਇੰਨੀ ਧੁੰਦ, ਇੰਨੀ ਠੰਡ ਹੁੰਦੀ ਸੀਗੀ ਕਿ ਹੱਥ ਪੈਰ ਸੁੰਨ ਹੋ ਜਾਂਦੇ ਸੀਗੇ। ਅਤੇ ਜਦੋਂ ਵੀ ਅਸੀਂ ਕੋਈ ਮੂਵੀ, ਇੱਕ ਮੈਂ ਦਾਸਤਾਨੇ ਸਰਹੰਦ ਮੂਵੀ ਕੀਤੀ ਸੀਗੀ, ਅਤੇ ਉਹ ਸਿਆਲਾਂ ਦੇ ਵਿੱਚ ਸਾਰਾ ਸ਼ੂਟ ਹੋਇਆ ਸੀਗਾ ਅਤੇ ਇੱਕ ਸੀਨ ਰਹਿ ਗਿਆ ਸੀਗਾ, ਉਹ ਗਰਮੀਆਂ ਦੇ ਵਿੱਚ ਹੋਇਆ ਸੀਗਾ। ਉਹ ਇੰਨੀ ਮੋਟੇ ਸਵੈਟਰ ਪਾ ਕੇ, ਇੰਨੀ ਮੋਟੀ ਜੈਕਟ ਪਾ ਕੇ ਉਹ ਸ਼ੂਟ ਕੀਤਾ ਸੀਗਾ। ਉਹ ਇੰਨੀ ਧੁੱਪ, ਇੰਨੀ ਤਿੱਖੀ ਧੁੱਪ ਦੇ ਵਿੱਚ ਉਹ ਬੜਾ ਹੀ ਔਖਾ ਸੀਗਾ।
ਤਾਂ ਅੰਸ਼, ਇੱਕ ਡਾਇਲੋਗ ਸੁਣਾ ਦਿਓ।
ਮਾਸਟਰ ਜੀ, ਇਹਦਾ ਮਤਲਬ ਭੈਣ ਜੀ ਵੀ ਸਾਡੀ ਦੋਸਤ ਆ।
ਬਹੁਤ ਵਧੀਆ। ਤਾਂ ਅੰਸ਼, ਫਿਰ ਤੁਸੀਂ ਜਿਸ ਤਰ੍ਹਾਂ ਦੱਸਿਆ ਸੀ ਕਿ ਤੁਸੀਂ ਪੜ੍ਹਾਈ ਦੇ ਵਿੱਚ ਦਿੱਲੀ ਜਾ ਕੇ ਕੋਈ ਵਧੀਆ ਡਿਪਲੋਮਾ ਕਰਨਾ ਚਾਹੁੰਦੇ ਹੋ, ਹੈ ਨਾ? ਤਾਂ ਫਿਰ ਜਿਹੜੇ ਤੁਹਾਡੇ ਪੇਰੈਂਟਸ ਨੇ ਉਹ ਇਸ ਚੀਜ਼ ਲਈ ਐਗਰੀ ਕਰਦੇ ਨੇ ਕਿ ਉਹ ਕਹਿੰਦੇ ਹੈਗੇ ਕਿ ਤੁਸੀਂ ਸਟੱਡੀ ਦੇ ਵਿੱਚ ਕੁਛ ਵਧੀਆ ਕਰੋ?
ਦੇਖੋ ਜੀ, ਮੇਰੇ ਪੇਰੈਂਟਸ ਨੇ, ਮੇਰੇ ਫੈਮਿਲੀ ਨੇ, ਮੇਰੇ ਰਿਸ਼ਤੇਦਾਰਾਂ ਨੇ ਮੈਨੂੰ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸਪੋਰਟ ਕੀਤੀ ਹੈ, ਜਿਹਦੇ ਕਰਕੇ ਕਿ ਮੈਂ ਅੱਜ ਇੱਥੇ ਹਾਂ। ਮੇਰੇ ਘਰਦਿਆਂ ਨੇ ਮੈਨੂੰ ਕਦੀ ਵੀ ਕਿਸੇ ਵੀ ਚੀਜ਼ ਤੋਂ ਮਨ੍ਹਾ ਨਹੀਂ ਕੀਤਾ।
ਤਾਂ ਅੰਸ਼, ਫਿਰ ਜਦੋਂ ਤੁਸੀਂ ਪਹਿਲੀ ਵਾਰ ਆਡੀਸ਼ਨ ਦੇਣ ਜਾਂਦੇ ਹੋ, ਹੈ ਨਾ, ਉੱਥੇ ਤੁਸੀਂ ਇੱਕ ਵਾਰੀ ਰਿਜੈਕਟ ਹੁੰਦੇ ਹੋ, ਦੂਸਰੀ ਵਾਰੀ ਜਿਹੜਾ ਹੈ ਤੁਸੀਂ ਹੁਣ ਅੱਜ ਤੱਕ ਇੱਥੋਂ ਤੱਕ ਪਹੁੰਚ ਚੁੱਕੇ ਹੋ। ਤਾਂ ਜਦੋਂ ਪਹਿਲੀ ਵਾਰੀ ਤੁਸੀਂ ਤੁਹਾਡੀ ਸਿਲੈਕਸ਼ਨ ਨਹੀਂ ਹੁੰਦੀ ਤਾਂ ਘਰ ਆਣ ਕੇ ਆਪਣੇ ਪੇਰੈਂਟਸ ਨਾਲ ਗੱਲਬਾਤ ਕਿਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ?
ਜਦੋਂ ਮੇਰੀ ਦੂਜੇ ਰਾਊਂਡ ਦੇ ਵਿੱਚ ਸਿਲੈਕਸ਼ਨ ਨਹੀਂ ਹੁੰਦੀ ਤਾਂ ਮੇਰੇ ਪੇਰੈਂਟਸ ਕਹਿੰਦੇ ਨੇ ਕੋਈ ਨਹੀਂ, ਕੁਝ ਨਹੀਂ ਹੁੰਦਾ, ਆਪਾਂ ਹੋਰ ਮਿਹਨਤ ਕਰਾਂਗੇ, ਆਪਾਂ ਹੋਰ ਅੱਗੇ ਜਾਵਾਂਗੇ। ਅਤੇ ਉਹ ਗੱਲ ਕਿਤੇ ਨਾ ਕਿਤੇ ਸੱਚ ਵੀ ਹੁੰਦੀ ਹੈ। ਮੈਂ ਹੋਰ ਮਿਹਨਤ ਕੀਤੀ ਅਤੇ ਅੱਜ ਮੈਂ ਇੱਥੇ ਹਾਂ।
ਤਾਂ ਅੰਸ਼ ਦਾ ਫੇਵਰਟ ਹੀਰੋ ਕਿਹੜਾ ਔਰ ਹੀਰੋਇਨ ਕਿਹੜੀ ਹੈ?
ਮੇਰੇ ਸਾਰੇ ਫੇਵਰੇਟ ਨੇ, because ਕੋਈ ਵੀ ਕਿਸੇ ਤੋਂ ਘੱਟ ਨਹੀਂ ਹੁੰਦਾ। ਸਾਰਿਆਂ ਦਾ ਕੰਮ ਬਹੁਤ ਵਧੀਆ ਲੱਗਦਾ ਮੈਨੂੰ, ਸਾਰੇ ਹੀ ਵਧੀਆ ਨੇ।
ਤਾਂ ਅੰਸ਼, ਤੁਸੀਂ ਹੀਰੋ ਬਣਨਾ ਚਾਹੁੰਦੇ ਹੋ, ਤਾਂ ਜੇਕਰ ਲਾਈਫ ਦੇ ਵਿੱਚ ਵਿਲਨ ਦਾ ਰੋਲ ਮਿਲਦਾ ਤਾਂ ਕਰਨਾ ਚਾਹੋਗੇ?
ਹਾਂ ਜ਼ਰੂਰ, ਕਿਉਂ ਨਹੀਂ। ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿਸੇ ਵੀ ਕਿਸੇ ਨਾ ਕਿਸੇ ਨਾ ਕਿਸੇ ਕਿਸੇ ਵੀ ਕਿਸੇ ਤੋਂ ਕਿਰਦਾਰ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ।
ਸੋ ਸਾਡੇ ਨਾਲ ਅੰਸ਼ ਤੇਜਪਾਲ ਦੇ ਫਾਦਰ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਸੀ ਬਚਪਨ ਅੰਸ਼ ਦਾ?
ਅੰਸ਼ ਬਚਪਨ ਤੋਂ ਹੀ ਬੜਾ ਕ੍ਰੀਏਟਿਵ ਚਾਈਲਡ ਸੀ ਅਤੇ ਕਾਫੀ ਐਕਟਿਵ ਵੀ ਸੀ ਅਤੇ ਇਹ ਸ਼ਰਾਰਤਾਂ ਕਰਨ 'ਚ ਸ਼ੁਰੂ ਤੋਂ ਹੀ ਬਹੁਤ ਮਾਹਿਰ ਸੀ। ਕੋਈ ਨਾ ਕੋਈ ਨਿੱਕੀ ਤੋਂ ਵੱਡੀ ਸ਼ਰਾਰਤ ਤੱਕ ਵੀ ਕਰ ਜਾਂਦਾ ਸੀ। ਕਾਫੀ ਐਕਟਿਵ ਅਤੇ ਸ਼ਰਾਰਤੀ ਟਾਈਪ ਦਾ ਬੱਚਾ ਸੀ ਬਚਪਨ ਤੋਂ ਹੀ। ਫਿਰ ਉਸ ਤੋਂ ਬਾਅਦ ਇੱਕ ਟਾਈਮ ਇਹੋ ਜਿਹਾ ਆਇਆ ਵੀ ਇਹਨੇ ਕਿਹਾ ਜੀ ਮੈਂ ਜੀ ਐਕਟਿੰਗ ਕਰਨੀ ਹੈ। ਸਾਨੂੰ ਲੱਗਾ ਵੀ ਇਹ ਹੁਣ ਵੀ ਸ਼ਾਇਦ ਮਜ਼ਾਕ ਕਰ ਰਿਹਾ, ਬਟ ਅਸੀਂ ਇਹਨੂੰ ਫਿਰ ਜਦੋਂ ਅਸੀਂ ਇਹਨੂੰ ਦੇਖਿਆ ਵੀ ਨਹੀਂ, ਇਹਦਾ ਮਨ ਹੈ ਐਕਟਿੰਗ ਕਰਨ ਦਾ। ਅਸੀਂ ਫਿਰ ਇਹਨੂੰ ਅੱਗੇ ਪੁਸ਼ ਅਪ ਕੀਤਾ ਅਤੇ ਇਹ ਐਕਟਿੰਗ ਦੇ ਵਿੱਚ ਇੱਕ ਵਧੀਆ ਕਾਮਯਾਬ ਸਿਤਾਰਾ ਬਣ ਕੇ ਨਿਕਲਿਆ ਅਤੇ ਇਹਨੇ ਆਪਣੀਆਂ 15-16 ਮੂਵੀਜ਼ ਜਿਹੜੀਆਂ ਨੇ ਹੁਣ ਤੱਕ ਕੀਤੀਆਂ ਨੇ, ਜਿਹਦੇ ਵਿੱਚ ਕਾਫੀ ਮੂਵੀਜ਼ ਇਹਦੀਆਂ ਜਿਹੜੀਆਂ ਹਿੱਟ ਹੋਈਆਂ ਨੇ। ਇੱਕ ਇਹਦੀ ਊੜਾ ਐੜਾ ਮੂਵੀ ਜਿਹੜੀ ਆ, ਉਹ ਇਹਦਾ ਲੀਡਿੰਗ ਰੋਲ ਹੈ ਉਹਦੇ ਵਿੱਚ, ਉਹ ਵੀ ਕਾਫੀ ਕਾਮਯਾਬ ਹੋਈ ਮੂਵੀ। ਐਮੀ ਵਿਰਕ ਭਾਜੀ ਨਾਲ ਇਹਦੀਆਂ ਕਾਫੀ ਮੂਵੀਜ਼ ਨੇ, ਜੱਸੀ ਗਿੱਲ ਨਾਲ ਮੂਵੀ ਹੈ, ਹੋਰ ਵੀ ਕਾਫੀ ਐਕਟਰਾਂ ਦੇ ਨਾਲ ਇਹਦੀਆਂ ਕਾਫੀ ਮੂਵੀਜ਼ ਨੇ।
ਤਾਂ ਭਾਜੀ, ਜਦੋਂ ਪਹਿਲੀ ਮੂਵੀ ਅੰਸ਼ ਦੀ ਹੁੰਦੀ ਆ ਔਰ ਇੰਨੀ ਕਾਮਯਾਬ ਹੁੰਦੀ ਆ, ਤਾਂ ਤੁਹਾਨੂੰ ਕਿੰਨੀ ਕੁ ਖੁਸ਼ੀ ਮਿਲੀ?
ਦੇਖੋ ਪ੍ਰਦੀਪ ਜੀ, ਇਹ ਹਰ ਇੱਕ ਹੀ ਮਾਤਾ ਪਿਤਾ ਨੂੰ ਖੁਸ਼ੀ ਮਿਲਦੀ ਹੈ। ਜੇ ਅਸੀਂ ਇਸ ਮੁਕਾਮ 'ਤੇ ਪਹੁੰਚੇ ਹਾਂ ਤਾਂ ਸਾਡੇ ਵੀ ਮਾਤਾ ਪਿਤਾ ਨੂੰ ਖੁਸ਼ੀ ਹੈ ਵੀ ਸਾਡਾ ਬੱਚਾ ਇੱਥੇ ਕਾਮਯਾਬ ਹੋਇਆ। ਤੁਸੀਂ ਵੀ ਆਪਣੇ ਫੀਲਡ ਦੇ ਵਿੱਚ ਕਾਮਯਾਬ ਹੋਵੋ, ਤੁਹਾਡੇ ਵੀ ਮਾਤਾ ਪਿਤਾ ਨੂੰ ਖੁਸ਼ੀ ਹੈ ਵੀ ਤੁਸੀਂ ਆਪਣੇ ਫੀਲਡ ਦੇ ਵਿੱਚ ਇੱਕ ਵਧੀਆ ਅਤੇ ਕਾਮਯਾਬ ਇਨਸਾਨ ਹੋ। ਹਰ ਇੱਕ ਮਾਂ ਪਿਓ ਨੂੰ ਖੁਸ਼ੀ ਹੁੰਦੀ ਹੈ ਜਦੋਂ ਉਹਦਾ ਬੱਚਾ ਕਾਮਯਾਬ ਹੁੰਦਾ। ਅਤੇ ਅਸੀਂ ਵੀ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਇਹੋ ਜਿਹਾ ਬੱਚਾ ਮਿਲਿਆ ਅਤੇ ਸਾਡਾ ਬੱਚਾ ਸਾਡਾ ਨਾਂ ਰੌਸ਼ਨ ਕਰ ਰਿਹਾ।
ਤਾਂ ਭਾਜੀ, ਜਦੋਂ ਤੁਸੀਂ ਬਾਹਰ ਜਾਂਦੇ ਹੋ ਤਾਂ ਲੋਕ ਕਹਿੰਦੇ ਨੇ ਕਿ ਅੰਸ਼ ਤੇਜਪਾਲ ਦੇ ਫਾਦਰ ਜਾ ਰਹੇ ਆ, ਨਹੀਂ ਤੇ ਅਕਸਰ ਦੇਖਦੇ ਕਿ ਕਹਿੰਦੇ ਕਿ SHO ਦਾ ਬੇਟਾ ਜਾ ਰਿਹਾ, ਪਰ ਤੁਹਾਨੂੰ ਜਿਹੜਾ ਆ ਅੰਸ਼ ਦਾ ਫਾਦਰ ਕਹਿ ਕੇ ਪੁਕਾਰਿਆ ਜਾਂਦਾ, ਤਾਂ ਕਿੰਨਾ ਕਿੰਨਾ ਕੁ ਵਧੀਆ ਲੱਗਦਾ ਹੈ?
ਬਿਲਕੁਲ, ਉਸ ਚੀਜ਼ ਦੀ ਸਾਰਿਆਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਇਹ ਨਹੀਂ ਕਿ ਇਕੱਲਾ ਮੈਨੂੰ ਹੀ ਲੋਕ ਕਹਿੰਦੇ ਨੇ ਵੀ ਤੁਸੀਂ ਅੰਸ਼ ਦੇ ਫਾਦਰ ਹੋ, ਉਹਦੇ ਚਾਚੂ ਨੂੰ ਵੀ ਕਹਿੰਦੇ ਨੇ, ਉਹਦੀ ਮਦਰ ਨੂੰ ਵੀ ਕਹਿੰਦੇ ਨੇ, ਉਹਦੀ ਦਾਦੀ ਨੂੰ ਵੀ ਕਹਿੰਦੇ ਨੇ ਵੀ ਤੁਸੀਂ ਅੰਸ਼ ਦੇ ਪੇਰੈਂਟਸ ਹੋ, ਅਤੇ ਸਾਰਿਆਂ ਨੂੰ ਬਹੁਤ ਖੁਸ਼ੀ ਮਿਲਦੀ ਹੈ।
ਤਾਂ ਅੰਸ਼ ਕੋਲ ਤਾਂ ਅਸੀਂ ਬਹੁਤ ਡਾਇਲੋਗ ਸੁਣੇ ਉਹਨਾਂ ਦੀ ਮੂਵੀਜ਼ ਦੇ, ਜੇਕਰ ਤੁਸੀਂ ਕੋਈ ਡਾਇਲੋਗ ਸੁਣਨਾ ਚਾਹੋ ਤੇ?
ਉਹਦੇ ਕਾਫੀ ਡਾਇਲੌਗਸ ਨੇ। ਬਾਕੀ ਇੱਕ ਇਹਦੀ ਲਵ ਪੰਜਾਬ ਮੂਵੀ ਸੀ, ਜਿਹੜੀ ਫਸਟ ਮੂਵੀ ਸੀ, ਉਹਦੇ ਵਿੱਚ ਇਹਨੇ ਸਕੂਲ ਬੋਆਏ ਦਾ ਰੋਲ ਅਦਾ ਕੀਤਾ ਸੀ, ਜਿਹਦੇ ਵਿੱਚ ਇਹਨੇ ਡਾਇਲੋਗ ਬੋਲਿਆ ਸੀ ਵੀ ਭੈਣ ਜੀ ਵੀ ਦੋਸਤ ਹੁੰਦੀ ਹੈ। ਉਹ ਕਾਫੀ ਇਹਦਾ ਡਾਇਲੋਗ ਜਿਹੜਾ ਮਸ਼ਹੂਰ ਹੋਇਆ ਸੀ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਅੰਸ਼ ਤੇਜਪਾਲ ਦੇ ਫਾਦਰ। ਔਰ ਸੋ ਤੁਸੀਂ ਸੁਣਿਆ ਅੰਸ਼ ਤੇਜਪਾਲ ਨੂੰ ਵੀ, ਜਿਨ੍ਹਾਂ ਨੇ ਇੱਕ ਮੂਵੀ ਤੋਂ ਸ਼ੁਰੂਆਤ ਕਰਦੇ ਨੇ, ਤਾਂ ਅੱਜ ਉਹਨਾਂ ਦਾ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਵੱਡੇ ਨਾਮ ਨਾਲ ਉਹਨਾਂ ਨੂੰ ਜਾਣਿਆ ਜਾਂਦਾ। ਸੋ ਤੁਸੀਂ ਲਾਈਵ ਪੰਜਾਬੀ ਦੇ ਨਾਲ ਜੁੜੇ ਹੋਏ ਸੀ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਪ੍ਰਦੀਪ ਅਰੋੜਾ।